ਲਫ਼ਜ਼ ਵਰਤਿਆ ਪੱਬਰ, ਹੇ ਸਰੋਵਰ, ਤੂੰ ਹਰਿਆਵਲਾ, ਤੂੰ ਪਹਿਲਾਂ ਬੜਾ ਸੋਹਣਾ ਲੱਗਦਾ ਸੀ, ਬੜਾ ਹਰਿਆ ਭਰਿਆ ਲੱਗਦਾ ਸੀ ਜਦੋਂ ਤੈਨੂੰ ਪਹਿਲਾਂ ਵੇਖਿਆ ਸੀਗਾ। ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਵਨ, ਤੇਰੇ ਲਾਗੇ ਛਾਗੇ ਸੋਨੇ ਵਰਗੇ ਕੌਲ ਫੁੱਲ ਖਿੜੇ ਹੁੰਦੇ ਸੀ, ਭਾਵ ਬਹੁਤ ਸੋਹਣੇ ਫੁੱਲ ਖਿੜੇ ਹੁੰਦੇ ਸੀਗੇ। ਤੂੰ ਬੜਾ ਸੋਹਣਾ ਲੱਗਦਾ ਸੀ, ਮਨ ਨੂੰ ਮੋਹ ਲੈਣ ਵਾਲਾ ਲੱਗਦਾ ਸੀ। ਪਰ ਹੋਇਆ ਕੀ? ਕਹਿ ਦੁੱਖੜੈ, ਤੈਨੂੰ ਕੀ ਦੁੱਖ ਲੱਗ ਗਿਆ, ਕੀ ਪ੍ਰੋਬਲਮ ਕੀ ਆ ਗਈ? ਕਹਿ ਦੁੱਖੜੈ ਸੜਿਓ ਏ ਕਾਲੀ ਹੋਈ ਆ ਦੇਹੁਰੀ, ਨਾਨਕ ਮੈਂ ਤਨ ਭੰਗ। ਵੀ ਤੂੰ ਹੁਣ ਸੜਿਆ ਜਿਹਾ ਲੱਗਦਾ ਹੈ, ਬਦਸੂਰਤ ਲੱਗਦਾ ਹੈ, ਪਹਿਲਾਂ ਵਰਗਾ ਤੂੰ ਰਿਹਾ ਨਹੀਂ ਹੁਣ, ਤੈਨੂੰ ਕੀ ਦੁੱਖ ਲੱਗ ਗਿਆ? ਹੁਣ ਗੌਰ ਕਰਿਓ, ਸਰੋਵਰ ਅੱਗਿਓਂ ਜਵਾਬ ਦਿੰਦਾ। ਹੁਣ ਇੱਥੇ ਇੱਕ ਨੁਕਤਾ ਨੋਟ ਕਰ ਲਿਓ, ਸਰੋਵਰ ਨਾ ਤੇ ਸੁਣਦਾ ਤੇ ਨਾ ਬੋਲਦਾ। ਸਵਾਲ ਵੀ ਗੁਰੂ ਸਾਹਿਬ ਨੇ ਆਪ ਹੀ ਕੀਤਾ, ਜਵਾਬ ਵੀ ਉਹਨਾਂ ਨੇ ਆਪ ਹੀ ਦੇਣਾ, ਪਰ ਉਹਨਾਂ ਦੀ ਪੇਸ਼ਕਾਰੀ ਇਸ ਢੰਗ ਦੀ ਹੈ ਕਿ ਸਾਨੂੰ ਇੰਜ ਲੱਗੇਗਾ ਕਿ ਜਿਵੇਂ ਸਰੋਵਰ ਬੋਲ ਕੇ ਜਵਾਬ ਦੇ ਰਿਹਾ। ਸਵਾਲ ਵੀ ਗੁਰੂ ਨਾਨਕ ਸਾਹਿਬ ਆਪ ਹੀ ਕਰ ਰਹੇ ਨੇ, ਜਵਾਬ ਵੀ ਆਪ ਦੇ ਰਹੇ ਨੇ, ਪਰ ਪੇਸ਼ਕਾਰੀ ਇਸ ਤਰ੍ਹਾਂ ਦੀ ਕੀਤੀ ਗੱਲ ਨੂੰ ਇੰਟਰਸਟਿੰਗ ਬਣਾਉਣ ਦੇ ਵਾਸਤੇ। ਹੁਣ ਜਦੋਂ ਸਰੋਵਰ ਨੂੰ ਇਹ ਸਵਾਲ ਕੀਤਾ ਨਾ ਵੀ ਸਰੋਵਰ ਤੇਰਾ ਹਾਲ ਐਸਾ ਕਿਉਂ ਹੋ ਗਿਆ, ਤੇ ਸਰੋਵਰ ਨੇ ਅੱਗਿਓਂ ਜਵਾਬ ਦਿੱਤਾ। ਉਹ ਜਵਾਬ ਕੀ ਦਿੰਦਾ? ਜਾਣਾ ਪਾਣੀ ਨਾ ਲਹਾਂ। ਉਹ ਕਹਿੰਦਾ ਵੀ ਮੈਨੂੰ ਤੇ ਇੱਕ ਗੱਲ ਪਤਾ ਲੱਗੀ ਹੈ ਕਿ ਜਿਹੜਾ ਤਾਜ਼ਾ ਪਾਣੀ ਮੈਨੂੰ ਮਿਲ ਰਿਹਾ ਸੀ ਨਾ ਕਾਫੀ ਸਮੇਂ ਤੋਂ, ਕਿਸੇ ਨਹਿਰ ਤੋਂ, ਕਿਸੇ ਨਦੀ ਤੋਂ ਜਿਹੜਾ ਤਾਜ਼ਾ ਪਾਣੀ ਮੈਨੂੰ ਮਿਲਦਾ ਸੀਗਾ, ਉਸ ਤਾਜ਼ੇ ਪਾਣੀ ਦੀ ਮੈਨੂੰ ਤੋਟ ਆ ਗਈ ਹੈ। ਹੁਣ ਉਹ ਤਾਜ਼ਾ ਪਾਣੀ ਮੈਨੂੰ ਮਿਲਦਾ ਨਹੀਂ ਪਿਆ, ਤਾਂ ਕਰਕੇ ਮੈਂ ਬਦਸੂਰਤ ਹੋ ਗਿਆ। ਆਪਾਂ ਆਮ ਹੀ ਵੇਖਦੇ ਹਾਂ ਨਾ, ਪਾਣੀ ਇੱਕ ਜਗ੍ਹਾ ਖਲੋ ਜਾਵੇ, ਪਾਣੀ ਚੇਂਜ ਨਾ ਹੋਵੇ, ਇੱਕ ਜਗ੍ਹਾ ਖਲੋਤਾ ਹੋਵੇ ਤੇ ਪਾਣੀ ਜਿਹੜਾ ਹੈ ਉਹਦੇ ਵਿੱਚ ਮੱਖੀਆਂ ਮੱਛਰ ਪੈਦਾ ਹੋ ਜਾਂਦੇ ਨੇ, ਗੰਦਗੀ ਪੈਦਾ ਹੋ ਜਾਂਦੀ ਹੈ। ਹੁਣ ਸੇਮ ਗੱਲ ਸਰੋਵਰ ਕਹਿੰਦਾ, ਜਾਣਾ ਪਾਣੀ ਨਾ ਲਹਾਂ ਜੈਸੇ ਤੀ ਮੇਰਾ ਸੰਗ। ਕਹਿੰਦਾ ਜਿਸ ਤਾਜ਼ੇ ਪਾਣੀ ਦੇ ਨਾਲ ਮੇਰਾ ਸੰਗ ਸੀ ਨਾ, ਉਸ ਤਾਜ਼ੇ ਪਾਣੀ ਦੀ ਹੁਣ ਮੈਨੂੰ ਤੋਟ ਆ ਗਈ ਹੈ। ਜਿਤ ਡਿਠੈ ਤਨ ਪਰਫੁੜੈ ਚੜੈ ਚਵੱਗਣ ਵੰਨ। ਜਦੋਂ ਤੱਕ ਉਹ ਤਾਜ਼ਾ ਪਾਣੀ ਮੈਨੂੰ ਮਿਲ ਰਿਹਾ ਸੀਗਾ, ਆ ਫੁੱਲ ਵੀ ਜਿਹੜੇ ਲਾਗੇ ਛਾਗੇ ਖਿੜੇ ਹੋਏ ਸੀ, ਬੜੇ ਸੋਹਣੇ ਲੱਗਦੇ ਸੀ ਵੇਖਣ ਨੂੰ, ਚਾਰ ਚੰਨ ਲੱਗੇ ਹੋਏ ਸੀ ਮੈਨੂੰ।
ਪਰ ਜਦੋਂ ਤਾਜ਼ੇ ਪਾਣੀ ਦੀ ਤੋਟ ਆਈ ਹੈ ਤਾਂ ਮੇਰਾ ਹਾਲ ਜਿਹੜਾ ਹੈ ਉਹ ਐਸਾ ਹੋ ਗਿਆ, ਤਾਂ ਮੈਂ ਭੈੜਾ ਦਿਸਣ ਲੱਗ ਪਿਆ। ਹੁਣ ਇਹ ਤੇ ਨੇ ਵਾਕ ਦੇ ਅੱਖਰੀ ਅਰਥ, ਸ਼ਲੋਕ ਦੇ ਅੱਖਰੀ ਅਰਥ, ਪਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਕੋਈ ਸਰੋਵਰ ਦੀ ਕਹਾਣੀ ਥੋੜੀ ਨਾ ਸੁਣਾਈ ਹੈ। ਸਾਨੂੰ ਤੇ ਕੋਈ ਉਪਦੇਸ਼ ਦੇਣਾ ਚਾਹੁੰਦੇ ਨੇ, ਕੇਵਲ ਕਹਾਣੀ ਨਹੀਂ ਸੁਣਾਉਣੀ ਚਾਹੁੰਦੇ। ਹੁਣ ਉਹ ਸਰੋਵਰ ਕੌਣ ਹੈ? ਉਹ ਸਰੋਵਰ ਹਾਂ ਮੈਂ। ਸਰੋਵਰ ਕੌਣ ਹੈ ਜੀ? ਮੈਂ। ਅਸੀਂ ਸਾਰੇ ਆਪਣੇ ਉੱਤੇ ਲਾ ਕੇ ਵੇਖੀਏ, ਉਹ ਸਰੋਵਰ ਹਾਂ ਮੈਂ। ਤਾਜ਼ਾ ਪਾਣੀ ਕੀ ਹੈ? ਤਾਜ਼ਾ ਪਾਣੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਜਦੋਂ ਤੱਕ ਇਸ ਸਰੀਰ ਰੂਪੀ ਸਰੋਵਰ ਨੂੰ ਗੁਰਬਾਣੀ ਦਾ ਤਾਜ਼ਾ ਪਾਣੀ ਮਿਲਦਾ ਰਹੇਗਾ ਨਾ, ਤੇ ਇਹ ਜਿਹੜਾ ਸਰੀਰ ਰੂਪੀ ਸਰੋਵਰ ਹੈ ਇਹ ਵੀ ਬੜਾ ਸੋਹਣਾ ਲੱਗੇਗਾ। ਇਹ ਜੀਵਨ ਜਿਹੜਾ ਹੈ ਉਹ ਬੜਾ ਸੋਹਣਾ ਲੱਗੇਗਾ ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਮੈਂ ਜੁੜਿਆ ਰਵਾਂਗਾ। ਪਰ ਜਿਸ ਦਿਨ ਗੁਰਬਾਣੀ ਦੇ ਨਾਲੋਂ ਨਾਤਾ ਟੁੱਟ ਗਿਆ, ਇਸ ਸੱਚ ਦੀ ਵਿਚਾਰ ਦੇ ਨਾਲੋਂ ਨਾਤਾ ਟੁੱਟ ਗਿਆ, ਤੇ ਮੇਰਾ ਹਾਲ ਵੀ ਉਹ ਸਰੋਵਰ ਵਰਗਾ ਹੋ ਜਾਏਗਾ, ਜਿਵੇਂ ਉਹ ਵੀ ਸੜ ਗਿਆ ਸੀਗਾ, ਬਦਸੂਰਤ ਹੋ ਗਿਆ ਸੀ, ਭੈੜਾ ਲੱਗਦਾ ਸੀ ਵੇਖਣ ਨੂੰ, ਸੇਮ ਉਹੀ ਹਾਲ ਮੇਰਾ ਵੀ ਹੋ ਸਕਦਾ ਹੈ, ਕਿਉਂਕਿ ਸੱਚ ਦੀ ਵਿਚਾਰ ਜੀਵਨ ਚੋਂ ਨਿਕਲ ਗਈ। ਉੱਥੇ ਗੱਲ ਕੇਵਲ ਇੱਕ ਸਰੋਵਰ ਦੀ ਹੈ ਕਿ ਸਰੋਵਰ ਦਾ ਨਾਤਾ ਟੁੱਟ ਗਿਆ ਤਾਜ਼ੇ ਪਾਣੀ ਦੇ ਨਾਲੋਂ ਤੇ ਉਹ ਭੈੜਾ ਦਿਸਣ ਲੱਗ ਪਿਆ। ਤੁਸੀਂ ਆਪਣੇ ਸਮਾਜ ਵੱਲ ਝਾਤ ਮਾਰ ਕੇ ਵੇਖੋ, ਜਿਨ੍ਹਾਂ ਦਾ ਨਾਤਾ ਸੱਚ ਦੀ ਵਿਚਾਰ ਦੇ ਨਾਲੋਂ ਟੁੱਟ ਗਿਆ ਨਾ, ਉਹ ਵੀ ਬੜੇ ਭੈੜੇ ਦਿਸਦੇ ਜੇ। ਉਹ ਗੱਲਾਂ ਕਰਨਗੇ, ਉਹਨਾਂ ਗੱਲਾਂ ਦੇ ਵਿੱਚ ਉਹ ਗਾਲਾਂ ਕੱਢਣਗੇ। ਉਹ ਜਦੋਂ ਜ਼ੁਬਾਨ ਤੋਂ ਬੋਲਣਗੇ, ਜ਼ੁਬਾਨ ਦੇ ਬੋਲ ਇੰਨੇ ਭੈੜੇ ਹੋਣਗੇ ਕਿ ਤੁਹਾਨੂੰ ਉਹ ਬੋਲ ਪਸੰਦ ਨਹੀਂ ਆਉਣਗੇ। ਤੁਹਾਨੂੰ ਇੰਜ ਲੱਗੇਗਾ ਇਸ ਬੰਦੇ ਦਾ ਜੀਵਨ ਕਿੰਨਾ ਭੈੜਾ, ਇਹ ਕੈਸੀ ਬੋਲੀ ਬੋਲਦਾ, ਕੀ ਇਹ ਗੁਰੂ ਦਾ ਸਿੱਖ ਅਖਵਾਉਣ ਦੇ ਲਾਇਕ ਹੈ? ਅੱਜ ਤੁਸੀਂ ਆਮ ਹੀ ਵੇਖ ਲਓ ਨਾ, ਅੱਜ ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ ਜਿਹੜੇ ਛਾਤੀ ਠੋਕ ਕੇ ਕਹਿੰਦੇ ਨੇ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿੱਖ ਹਾਂ, ਪਰ ਜੇ ਤੁਸੀਂ ਉਹਨਾਂ ਦੀ ਬੋਲੀ ਵੇਖੋ ਤੇ ਤੁਹਾਨੂੰ ਲੱਗੇਗਾ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਲਾਗੇ ਛਾਗੇ ਵੀ ਕਿਤੇ ਗਿਆ ਨਹੀਂ ਲੱਗਦਾ, ਕਿਉਂਕਿ ਗਾਲਾਂ ਤੋਂ ਸਿਵਾ ਅਗਲਾ ਗੱਲ ਹੀ ਨਹੀਂ ਕਰ ਰਿਹਾ। ਉੱਥੇ ਮਾਂ ਦੀ, ਭੈਣ ਦੀ ਗਾਲ ਕੱਢ ਕੇ ਅਗਲਾ ਗੱਲ ਕਰਦਾ ਪਿਆ। ਇੱਥੋਂ ਦੀ ਪਤਾ ਲੱਗ ਜਾਂਦਾ ਵੀ ਇਹਨੇ ਕਦੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੱਕ ਨੂੰ ਪੜ੍ਹ ਕੇ ਨਹੀਂ ਵੇਖਿਆ, ਇਹਨੇ ਕਦੀ ਸੱਚ ਦੀ ਵਿਚਾਰ ਨੂੰ ਪੜ੍ਹ ਕੇ ਨਹੀਂ ਵੇਖਿਆ। ਜੇ ਇਹਨੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹਿਆ ਹੁੰਦਾ ਤੇ ਇਹਨੂੰ ਪਤਾ ਹੋਣਾ ਚਾਹੀਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਤੇ ਇਹ ਵਿਚਾਰ ਸਾਨੂੰ ਦਿੰਦੇ ਨੇ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ, ਕੌਰਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ। ਗੁਰਬਾਣੀ ਤਾਂ ਮਿੱਠਾ ਬੋਲਣ ਦੀ ਸਿੱਖਿਆ ਦੇ ਰਹੀ ਹੈ।
ਪਰ ਜਿਹੜਾ ਛਾਤੀ ਤੇ ਹੱਥ ਮਾਰ ਕੇ ਕਹਿੰਦਾ ਮੈਂ ਵੀ ਗੁਰੂ ਦਾ ਸਿੱਖ, ਉਹਦੀ ਜ਼ੁਬਾਨ ਦੇ ਉੱਤੇ ਤੁਹਾਨੂੰ ਮਿਠਾਸ ਨਹੀਂ ਮਿਲੇਗੀ। ਉਹਦੀ ਜ਼ੁਬਾਨ ਦੇ ਉੱਤੇ ਅੱਜ ਕੁਰੱਤਨ ਹੈ, ਅੱਜ ਗਾਲਾਂ ਕੱਢੀਆਂ ਜਾ ਰਹੀਆਂ ਨੇ। ਸੋ ਇਹ ਚੀਜ਼ ਜਿਹੜੀ ਹੈ ਨਾ ਉਹ ਵੇਖਣ ਵਾਲੀ, ਇਸੇ ਨੂੰ ਕਿਹਾ ਸੀ ਜਾਣਾ ਪਾਣੀ ਨਾ ਲਹਾਂ। ਤੋਟ ਆ ਗਈ ਪਾਣੀ ਦੀ, ਗੁਰਬਾਣੀ ਦੀ ਤੋਟ ਜੀਵਨ ਦੇ ਵਿੱਚ ਆ ਗਈ ਹੈ। ਹੁਣ ਉੱਤੋਂ ਉੱਤੋਂ ਕਹਿਣਾ ਬੜਾ ਸੌਖਾ ਹੈ, ਹੇ ਗੁਰੂ ਗ੍ਰੰਥ ਸਾਹਿਬ ਜੀ ਅਸੀਂ ਤੁਹਾਡੇ, ਬੋਲੋ ਜੀ ਅਸੀਂ ਤੁਹਾਡੇ ਸਿੱਖ। ਉੱਤੋਂ ਉੱਤੋਂ ਕਹਿਣਾ ਬੜਾ ਸੌਖਾ ਹੈ, ਹਰ ਕੋਈ ਕਹਿ ਲੈਂਦਾ, ਪਰ ਸਿੱਖ ਬਣਿਆ ਕਿਵੇਂ ਜਾਣਾ, ਉਹਦੇ ਵਾਸਤੇ ਵੀ ਤੇ ਉੱਦਮ ਕਰਨਾ ਪਵੇਗਾ ਨਾ। ਜਦੋਂ ਸਿੱਖ ਬਣਨ ਦੀ ਗੱਲ ਆਊਗੀ ਤੇ ਫਿਰ ਪਾਤਸ਼ਾਹ ਨੇ ਬਾਣੀ 'ਚ ਇੱਕ ਵਿਚਾਰ ਦੇ ਦਿੱਤੀ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੈ। ਸਿੱਖ ਕੌਣ ਹੈ? ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਆ ਜਾਂਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਆਪਣੇ ਜੀਵਨ ਨੂੰ ਬਣਾ ਲਵੇ, ਉਹ ਸਿੱਖ ਹੈ। ਜੋ ਗੁਰੂ ਨੂੰ ਚੰਗਾ ਲੱਗਦਾ ਉਹ ਕੰਮ ਕਰੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੈ। ਤੇ ਨਾਲ ਇਹ ਵੀ ਗੱਲ ਕਹਿਤੀ, ਆਪਣੇ ਭਾਣੇ, ਆਪਣੇ ਅਕੋਰਡਿੰਗ ਜਿਹੜਾ ਤੁਰੇ, ਮਨ ਦੇ ਪਿੱਛੇ ਲੱਗ ਕੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੈ। ਜਿਹੜਾ ਆਪਣੇ ਅਕੋਰਡਿੰਗ ਤੁਰਦਾ, ਸੱਚ ਦੀ ਵਿਚਾਰ ਤੋਂ ਦੂਰ ਜਾ ਕੇ, ਉਹ ਕੀ ਹੁੰਦਾ, ਗੁਰੂ ਤੋਂ ਵਿਛੜ ਕੇ ਚੋਟਾਂ ਖਾਂਦਾ। ਚੋਟਾਂ ਦਾ ਮਤਲਬ ਇਹ ਨਹੀਂ ਕੋਈ ਮੁੱਕਾ ਮਾਰ ਜਾਏਗਾ, ਕੋਈ ਚਪੇੜ ਮਾਰ ਜਾਏਗਾ, ਇਹਦੀ ਗੱਲ ਨਹੀਂ ਹੋ ਰਹੀ। ਉਹ ਵਿਕਾਰਾਂ ਦੇ ਕੋਲੋਂ ਚੋਟਾਂ ਖਾਂਦਾ। ਕਦੀ ਕਾਮ ਆਉਂਦਾ ਉਹ ਚੋਟ ਮਾਰ ਜਾਂਦਾ ਹੈ, ਕਦੀ ਕ੍ਰੋਧ ਆਉਂਦਾ ਹੈ, ਕਦੀ ਲੋਭ ਮੋਹ ਹੰਕਾਰ ਆਉਂਦਾ। ਇਹ ਚੋਟਾਂ ਨਿੱਤ ਵੱਜ ਰਹੀਆਂ ਨੇ। ਮਾਨਸਿਕ ਤੌਰ ਦੇ ਉੱਤੇ ਅੱਜ ਬੰਦਾ ਪਰੇਸ਼ਾਨ ਹੈ, ਅੱਜ ਜੀਵਨ ਦੇ ਅੰਦਰ ਟੈਨਸ਼ਨ, ਡਿਪਰੈਸ਼ਨ, ਇਹ ਸਭ ਕੁਝ ਹੈ। ਇਹ ਕੀ ਹੈ? ਚੋਟਾਂ ਹੀ ਤੇ ਹੈਗੀਆਂ ਨੇ। ਬੰਦਾ ਬਾਹਰੋਂ ਦੀ ਸ਼ਕਲ ਕਰਕੇ ਬੜਾ ਵਧੀਆ ਦਿਸ ਰਿਹਾ ਹੈ, ਦੰਦੀਆਂ ਕੱਢ ਰਿਹਾ ਹੈ, ਆਮ ਲੋਕਾਂ ਨੂੰ ਲੱਗਦਾ ਵੇਖੋ ਜੀ ਇਹਦੇ ਵਰਗਾ ਤੇ ਖੁਸ਼ਹਾਲ ਬੰਦਾ ਹੀ ਕੋਈ ਨਹੀਂ ਹੋ ਸਕਦਾ। ਪਰ ਉਹਨੂੰ ਜਰਾ ਕੋ ਅੰਦਰੋਂ ਪੁੱਛ ਕੇ ਵੇਖੋ, ਭਰਾਵਾ ਤੇਰਾ ਹਾਲ ਕੀ ਹੈ। ਥੋੜ੍ਹੀ ਦੇਰ ਉਹਦੇ ਲਾਗੇ ਬਹਿ ਜਾਓ, 50 ਗੱਲਾਂ ਗਿਣਾ ਦੇਗਾ ਤੁਹਾਨੂੰ, ਮੈਨੂੰ ਆਹ ਵੀ ਪ੍ਰੋਬਲਮ, ਮੈਨੂੰ ਆਹ ਵੀ ਪ੍ਰੋਬਲਮ, ਮੈਨੂੰ ਆਹ ਵੀ ਪ੍ਰੋਬਲਮ। ਕਾਰਨ ਕੀ ਹੈ ਕਿ ਇਸ ਸੱਚ ਦੀ ਵਿਚਾਰ ਨਾਲੋਂ ਨਾਤਾ ਟੁੱਟਾ। ਅੱਜ ਤਾਂਹੀਓ ਤਾਂ ਵੇਖ ਲਓ, ਭਾਵੇਂ ਅਸੀਂ ਗੁਰਪੁਰਬ ਮਨਾਉਣ ਦੀ ਗੱਲ ਕਰਦੇ ਹਾਂ, ਪਰ ਸਾਡਾ ਧਿਆਨ ਨਾ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਵੱਲ ਨਹੀਂ ਹੁੰਦਾ। ਜਿਹੜੀ ਗੱਲ ਵੀਰ ਜੀ ਹੋਣੀ ਕਹਿ ਰਹੇ ਸੀ ਨਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਆ ਜਾਏ ਸੀ, ਸਾਡੇ ਨਾਮਵਰ ਰਾਗੀ ਜਥਿਆਂ ਨੂੰ, ਨਾਮਵਰ ਪ੍ਰਚਾਰਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਭੁੱਲ ਜਾਂਦੀ ਉਦੋਂ।
ਉਹ ਹੋਰ ਹੋਰ ਰਚਨਾਵਾਂ ਲੈ ਕੇ ਆਉਂਦੇ ਨੇ। ਕਾਰਨ ਪਤਾ ਕੀ ਹੈ? ਕਿਉਂਕਿ ਸਾਡੇ 'ਚ ਇੱਕ ਟ੍ਰੈਂਡ ਚੱਲ ਪਿਆ ਵੀ ਅਸੀਂ ਗੁਰੂ ਨਾਨਕ ਸਾਹਿਬ ਦਾ ਦਿਹਾੜਾ ਮਨਾ ਰਹੇ ਹਾਂ ਤੇ ਹਰ ਇੱਕ ਸ਼ਬਦ ਵਿੱਚ ਨਾਨਕ ਲਫ਼ਜ਼ ਬਾਰ-ਬਾਰ ਬੋਲਣਾ ਹੈ ਜੀ। ਅਸੀਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਦਿਹਾੜਾ ਮਨਾ ਰਹੇ ਹਾਂ ਤੇ ਗੋਬਿੰਦ ਲਫ਼ਜ਼ ਬਾਰ-ਬਾਰ ਰਿਪੀਟ ਹੋਣਾ ਚਾਹੀਦਾ। ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਦਾ ਦਿਹਾੜਾ ਮਨਾ ਰਹੇ ਹਾਂ ਤੇ ਅਰਜਨ ਲਫ਼ਜ਼ ਬਾਰ-ਬਾਰ ਸ਼ਬਦ ਦੇ ਵਿੱਚ ਆਉਣਾ ਚਾਹੀਦਾ। ਸਾਡੇ ਬਹੁਤੇ ਲੋਕਾਂ ਦੀ ਰੇਸ ਇਸੇ ਗੱਲ ਦੇ ਉੱਤੇ ਲੱਗੀ ਹੋਈ ਵੀ ਹਰ ਇੱਕ ਸ਼ਬਦ ਵਿੱਚ ਨਾਨਕ ਲਫ਼ਜ਼ ਆ ਜਾਵੇ, ਅਰਜਨ ਲਫ਼ਜ਼ ਆ ਜਾਵੇ, ਗੋਬਿੰਦ ਲਫ਼ਜ਼ ਆ ਜਾਵੇ। ਸਿਧਾਂਤ ਕੀ ਹੈ ਗੁਰਬਾਣੀ ਦਾ, ਉਹ ਨਹੀਂ ਸਾਹਮਣੇ ਰੱਖਣਾ, ਪਰ ਕੇਵਲ ਲਫ਼ਜ਼ ਆਉਣਾ ਚਾਹੀਦਾ। ਅੱਜ ਲਫ਼ਜ਼ ਸਾਹਮਣੇ ਰੱਖਣ ਦੀ ਦੌੜ ਹੈ। ਜਦੋਂ ਇਹ ਦੌੜ ਲੱਗ ਜਾਂਦੀ ਹੈ ਨਾ, ਫਿਰ ਉੱਥੇ ਸਿਧਾਂਤ ਜਿਹੜਾ ਹੈ ਉਹ ਕਿਤੇ ਦਾ ਕਿਤੇ ਪਹੁੰਚ ਜਾਂਦਾ। ਫਿਰ ਬੰਦਾ ਸਿਧਾਂਤ ਵੱਲ ਧਿਆਨ ਨਹੀਂ ਦਿੰਦਾ, ਉਹ ਕਹਿੰਦਾ ਵੀ ਅੱਖਰ ਆਉਣਾ ਚਾਹੀਦਾ ਉਹ ਵਾਲਾ, ਉਹ ਕਿਸੇ ਵੀ ਤਰ੍ਹਾਂ ਆਵੇ, ਪਰ ਉਹ ਅੱਖਰ ਬਾਰ-ਬਾਰ ਸਾਹਮਣੇ ਲੈ ਕੇ ਆਓ। ਉਹਦੇ ਵਾਸਤੇ ਭਾਵੇਂ ਸ਼ਬਦ ਦੇ ਵਿੱਚ ਗੁਰੂ ਸਾਹਿਬ ਨੇ ਜਦੋਂ ਸ਼ਬਦ ਗਾਉਣ ਦੀ ਹਦਾਇਤ ਕੀਤੀ ਹੈ ਤੇ ਰਹਾਉ ਵਾਲੇ ਬੰਦ ਤੋਂ ਵਿਚਾਰ ਸ਼ੁਰੂ ਕਰਨ ਦੀ ਗੱਲ ਹੈ ਵੀ ਕੋਈ ਵੀ ਸ਼ਬਦ ਜਦੋਂ ਆਪਾਂ ਪੜ੍ਹਨਾ ਤੇ ਰਹਾਉ ਵਾਲੇ ਬੰਦ ਨੂੰ ਟੇਕ ਬਣਾਇਆ ਜਾਵੇ, ਉਥੋਂ ਦੀ ਸ਼ਬਦ ਨੂੰ ਸ਼ੁਰੂ ਕੀਤਾ ਜਾਵੇ, ਰਹਾਉ ਵਾਲਾ ਬੰਦ ਬਾਰ-ਬਾਰ ਰਿਪੀਟ ਕੀਤਾ ਜਾਵੇ। ਪਰ ਜਦੋਂ ਹੁਣ ਕਿਸੇ ਨੂੰ ਇਹ ਚਾਹੀਦਾ ਹੋਵੇ ਵੀ ਨਾਨਕ ਅੱਖਰ ਬਾਰ-ਬਾਰ ਆਵੇ, ਫਿਰ ਉਹ ਕੀ ਕਰੇਗਾ? ਲਾਸਟ ਪੰਕਤੀ ਪਕੜੇਗਾ। ਗੁਰਬਾਣੀ ਦਾ ਜਿਹੜਾ ਅਸੂਲ ਸੀਗਾ ਉਹਨੂੰ ਆਪੇ ਤਹਿਸ ਨਹਿਸ ਕਰੇਗਾ, ਉਹ ਲਾਸਟ ਪੰਕਤੀ ਬਾਰ-ਬਾਰ ਰਿਪੀਟ ਕਰੇਗਾ, ਰਹਾਉ ਵਾਲਾ ਬੰਦ ਰਿਪੀਟ ਨਹੀਂ ਕਰੇਗਾ। ਜਦ ਕਿ ਰਹਾਉ ਵਾਲੇ ਬੰਦ ਦੇ ਅੰਦਰ ਸੈਂਟਰਲ ਆਈਡੀਆ ਹੁੰਦਾ ਹੈ, ਮੇਨ ਗੱਲ ਰਹਾਉ ਵਾਲੇ ਬੰਦ ਵਿੱਚ ਕੀਤੀ ਗਈ ਹੁੰਦੀ, ਬਾਕੀ ਦਾ ਸ਼ਬਦ ਤੇ ਉਸੇ ਰਹਾਉ ਵਾਲੇ ਬੰਦ ਨੂੰ ਐਕਸਪਲੇਨ ਕਰਕੇ ਸਮਝਾ ਰਿਹਾ ਹੁੰਦਾ। ਪਰ ਦੌੜ ਕਾਹਦੀ ਹੈ? ਦੌੜ ਤੇ ਅੱਖਰ ਆਉਣ ਦੀ ਹੈ ਨਾ। ਨਾਨਕ ਅੱਖਰ ਆ ਜੇ, ਅਰਜਨ ਅੱਖਰ ਆ ਜੇ, ਗੋਬਿੰਦ ਅੱਖਰ ਆ ਜੇ, ਬਸ ਇਸੇ ਪਾਸੇ ਦੌੜ ਲੱਗੀ ਹੋਈ ਹੈ। ਮੈਂ ਸਵੇਰੇ ਵੀ ਬੇਨਤੀ ਕੀਤੀ ਸੀ, ਸਾਡੇ ਪ੍ਰਕਾਸ਼ ਦਿਹਾੜੇ ਮਨਾਏ ਤਾਂ ਸਫਲੇ ਨੇ ਜੇ ਸਾਡੇ ਜੀਵਨ 'ਚ ਵੀ ਪ੍ਰਕਾਸ਼ ਹੋ ਜਾਵੇ, ਸਾਡੇ ਜੀਵਨ ਦੇ ਅੰਦਰ ਵੀ ਕਿਤੇ ਚਾਨਣ ਆ ਜਾਵੇ। ਪਰ ਉਹ ਜੀਵਨ ਦੇ ਅੰਦਰ ਚਾਨਣ ਤੇ ਤਾਂ ਆਉਣਾ ਸੀ ਨਾ ਜਦੋਂ ਆਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦੇ। ਇੱਥੇ ਤੇ ਸਾਡੇ ਲੋਕ ਅੱਖਰਾਂ ਤੱਕ ਹੀ ਸੀਮਿਤ ਰਹਿ ਗਏ। ਇੱਥੇ ਤੇ ਸਾਡੇ ਲੋਕਾਂ ਨੂੰ ਇਹ ਵੀ ਪਤਾ ਨਹੀਂ ਲੱਗਦਾ ਵੀ ਸੱਚੀ ਬਾਣੀ ਕਿਹੜੀ ਹੈ ਤੇ ਕੱਚੀ ਬਾਣੀ ਕਿਹੜੀ ਹੈ। ਮਾਫ ਕਰਿਓ, ਨਹੀਂ ਜੇ ਪਤਾ ਲੱਗਦਾ। ਮੇਰੇ ਵਰਗਾ ਕੋਈ ਵੀ ਬੰਦਾ ਆਵੇ, ਕੁਝ ਵੀ ਸੁਣਾ ਜਾਵੇ, ਆਪਾਂ ਸੁਣ ਹੀ ਲੈਣਾ, ਆਪਾਂ ਜੈਕਾਰਾ ਛੱਡ ਹੀ ਦੇਣਾ। ਪਰ ਸਾਨੂੰ ਅੱਜ ਪੜਚੋਲ ਕਰਨੀ ਨਹੀਂ ਆ ਰਹੀ, ਸਾਨੂੰ ਅੱਜ ਇਹ ਸਮਝ ਨਹੀਂ ਆ ਰਿਹਾ ਵੀ ਕਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਹੈ ਤੇ ਕਿਹੜੀ ਵਿਚਾਰ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਦੀ ਹੈ। ਉਹਦੇ ਵਾਸਤੇ ਇੱਕੋ ਕੰਮ ਕਰਨ ਦੀ ਲੋੜ ਹੈ। ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਫੀਸ਼ੀਅਲ ਅਨਾਉਂਸਮੈਂਟ ਕਰਕੇ ਗਏ ਉਸ ਸਮੇਂ, ਗੁਰਤਾ ਗੱਦੀ ਉਹਨਾਂ ਨੇ ਦੇ ਦਿੱਤੀ ਧੰਨ ਗੁਰੂ ਗ੍ਰੰਥ ਸਾਹਿਬ ਨੂੰ, ਤੇ ਨਾਲ ਇਹ ਵੀ ਗੱਲ ਆਖੀ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਕਵੀਆਂ ਦੇ ਵੱਲੋਂ ਲਿਖੇ ਹੋਏ ਬੋਲ ਆਪਾਂ ਪੜ੍ਹਦੇ ਹਾਂ। ਹੁਣ ਸਾਡੀ ਵੀ ਤਾਂ ਕੋਈ ਜ਼ਿੰਮੇਵਾਰੀ ਹੈ ਨਾ ਵੀ ਆਪਾਂ ਵੀ ਬਾਣੀ ਨੂੰ ਪੜ੍ਹੀਏ, ਸਾਨੂੰ ਪਤਾ ਹੋਵੇ ਕਿ ਆਹ ਸ਼ਬਦ ਗੁਰੂ ਗ੍ਰੰਥ ਸਾਹਿਬ ਦਾ ਹੈ ਤੇ ਆਹ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਹੈ। ਪਰ ਵਾਪਰਦਾ ਕੀ ਹੈ? ਇੱਥੇ ਆ ਕੇ ਕੋਈ ਇਹ ਵੀ ਸੁਣਾ ਜਾਵੇ ਨਾ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਬਹੁਤੇ ਸਾਡੇ ਲੋਕ ਸੋਚਦੇ ਵੀ ਸ਼ਾਇਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਲਿਖਿਆ ਹੋਵੇਗਾ। ਇੱਥੇ ਆ ਕੇ ਕੋਈ ਇਹ ਸੁਣਾ ਜਾਵੇ ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਓ, ਸਾਡੇ ਬਹੁਤੇ ਲੋਕਾਂ ਨੂੰ ਇਹੀ ਲੱਗਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਊਗਾ। ਵਿਆਹ ਸ਼ਾਦੀ ਦੇ ਕਾਰਡਾਂ ਦੇ ਉੱਤੇ ਲਿਖਿਆ ਹੁੰਦਾ, ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਤਾ ਕਾਰਜ ਆਪ ਸਵਾਰੇ, ਇਹ ਉਸ ਦੀ ਵਡਿਆਈ। ਬਹੁਤਿਆਂ ਨੂੰ ਇਹੀ ਲੱਗਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੋਵੇਗਾ। ਪਰ ਮਾਫ ਕਰਿਓ, ਇਹ ਤਿੰਨ ਪੰਕਤੀਆਂ ਤੁਹਾਡੇ ਸਾਹਮਣੇ ਪੜ੍ਹੀਆਂ ਨੇ ਮੈਂ, ਇਹ ਤਿੰਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਜੇ ਹੈਗੀਆਂ। ਐਗਜ਼ਾਮਪਲ ਦਿੱਤੀ ਹੈ ਮੈਂ ਵੀ ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਪੰਕਤੀਆਂ ਨੇ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਦੀਆਂ ਨੇ, ਪਰ ਪੜ੍ਹੀਆਂ ਜਾਂਦੀਆਂ ਨੇ। ਕਿਤੇ ਨਾਨਕ ਅੱਖਰ ਉਹਨਾਂ ਨੇ ਪਾਤਾ ਸ਼ਰਾਰਤੀ ਅਨਸਰਾਂ ਨੇ, ਕਿਤੇ ਗੋਬਿੰਦ ਅੱਖਰ ਪਾਤਾ, ਸਾਨੂੰ ਇੰਜ ਲੱਗਾ ਸ਼ਾਇਦ ਇਹ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਹੈ, ਪਰ ਨਹੀਂ। ਵਿਵੇਕ ਬੁੱਧ ਲੈ ਕੇ ਆਉਣੀ ਪਏਗੀ ਸਾਨੂੰ, ਹੰਸ ਬਿਰਤੀ ਲੈ ਕੇ ਆਉਣੀ ਪਏਗੀ। ਹੰਸ ਜਿਹੜਾ ਹੈ ਨਾ, ਉਹਦੇ ਕੋਲ ਐਸੀ ਸੋਚ ਹੁੰਦੀ ਹੈ, ਉਹ ਪਾਣੀ ਤੇ ਦੁੱਧ ਨੂੰ ਵੱਖ-ਵੱਖ ਕਰ ਦਿੰਦਾ। ਸਾਨੂੰ ਉਹ ਵਿਚਾਰ ਜਿਹੜੀ ਹੈ ਆਪਣੇ ਜੀਵਨ ਦੇ ਅੰਦਰ ਲੈ ਕੇ ਆਉਣੀ ਪਏਗੀ। ਜਦੋਂ ਅਸੀਂ ਆਪ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ, ਆਪ ਗੁਰੂ ਗ੍ਰੰਥ ਸਾਹਿਬ ਨੂੰ ਵਿਚਾਰਦੇ ਹਾਂ, ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉੱਤੇ ਪਹਿਰਾ ਦਿੰਦੇ ਹਾਂ ਨਾ, ਫਿਰ ਸਾਨੂੰ ਪਤਾ ਲੱਗੇਗਾ ਕਿਹੜੀ ਵਿਚਾਰ ਗੁਰੂ ਗ੍ਰੰਥ ਸਾਹਿਬ ਦੀ ਹੈ ਤੇ ਕਿਹੜੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਦੀ ਹੈ। ਕਈ ਸਾਨੂੰ ਇਹ ਸਵਾਲ ਕਰਦੇ, ਭਾਈ ਸਾਹਿਬ ਫਲਾਣਾ ਪ੍ਰਚਾਰਕ ਆਇਆ ਸੀ, ਉਹ ਆਹ ਗੱਲ ਸੁਣਾ ਗਿਆ, ਤੁਸੀਂ ਆਏ ਹੋ, ਤੁਸੀਂ ਆਹ ਨਵੀਂ ਗੱਲ ਸੁਣਾਤੀ, ਤੀਜਾ ਆਏਗਾ ਉਹ ਕੋਈ ਹੋਰ ਸੁਣਾ ਦੇਗਾ, ਅਸੀਂ ਕਿਹਦੀ ਮੰਨੀਏ? ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਦਾ ਹੁੰਦਾ, ਮੈਂ ਕਹਿੰਦਾ ਹੁੰਦਾ ਤਿੰਨਾਂ ਦੀ ਨਾ ਮੰਨੋ, ਤਿੰਨਾਂ ਦੀ ਨਾ ਮੰਨੋ। ਹੋ ਸਕਦਾ ਤਿੰਨੇ ਹੀ ਗਲਤ ਬੋਲ ਕੇ ਗਏ ਹੋਣ, ਤੁਸੀਂ ਆਪ ਬਾਣੀ ਪੜ੍ਹ ਲਓ ਨਾ, ਤੁਸੀਂ ਆਪ ਬਾਣੀ ਪੜ੍ਹ ਲਓ, ਤੁਸੀਂ ਆਪ ਬਾਣੀ ਨੂੰ ਵਿਚਾਰ ਲਓ, ਤੁਸੀਂ ਆਪ ਬਾਣੀ ਨੂੰ ਸਮਝ ਲਓ। ਠੀਕ ਹੈ, ਪ੍ਰਚਾਰਕ ਆਉਂਦੇ ਰਹਿਣਗੇ, ਪ੍ਰਚਾਰਕਾਂ ਨੂੰ ਸੁਣਨਾ ਵੀ ਹੈ ਆਪਾਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਰ ਅੱਖਾਂ ਬੰਦ ਕਰਕੇ ਤੇ ਕਿਸੇ ਦੇ ਉੱਤੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ। ਜੇ ਅੱਖਾਂ ਬੰਦ ਕਰਕੇ ਆਪਾਂ ਕਹੀਏ ਉਹ ਜੀ ਬੰਗਲਾ ਸਾਹਿਬ ਤੋਂ ਜਿਹੜੀ ਕਥਾ ਹੁੰਦੀ ਹੈ ਨਾ ਉਹ ਬਿਲਕੁਲ ਠੀਕ ਹੈ, ਜਾਂ ਆਪਾਂ ਕਹੀਏ ਜੀ ਦਰਬਾਰ ਸਾਹਿਬ ਤੋਂ ਜਿਹੜੀ ਕਥਾ ਹੁੰਦੀ ਨਾ ਉਹ ਬਿਲਕੁਲ ਠੀਕ ਹੈ, ਨਹੀਂ ਜੀ, ਅੱਖਾਂ ਬੰਦ ਕਰਕੇ ਕਿਸੇ ਤੇ ਤੁਸੀਂ ਯਕੀਨ ਨਹੀਂ ਕਰ ਸਕਦੇ। ਅਗਲਾ ਤੁਹਾਨੂੰ ਕਿਹੜੀ ਮਿੱਠੀ ਗੋਲੀ ਦੇ ਜਾਵੇ ਤੇ ਉਹਦੇ ਵਿੱਚ ਜ਼ਹਿਰ ਪਾ ਕੇ ਦੇ ਜਾਵੇ, ਤੁਹਾਨੂੰ ਕੀ ਪਤਾ। ਜਦੋਂ ਤੱਕ ਅਸੀਂ ਆਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਨਹੀਂ ਪੜ੍ਹਦੇ, ਨਹੀਂ ਵਿਚਾਰਦੇ, ਤਦ ਤੱਕ ਕੁਝ ਨਹੀਂ ਜੇ ਪਤਾ ਲੱਗਣਾ। ਮੈਂ ਤੁਹਾਨੂੰ ਹੁਣੇ ਸਵਾਲ ਕਰਦੇ ਆ ਨਾ, ਆ ਮੇਰੇ ਸਾਹਮਣੇ ਜੋ ਲੱਗਾ ਇਹ ਕੀ ਚੀਜ਼ ਹੈ, ਕੀ ਹੈ ਜੀ? ਤੁਸੀਂ ਕਹੋਗੇ ਕੈਮਰਾ, ਤੇ ਮੈਂ ਤੁਹਾਨੂੰ ਆਖਾਂ ਇਹ ਕੈਮਰਾ ਨਹੀਂ, ਇਹ ਤੇ ਘੋੜਾ ਹੈਗਾ, ਮੰਨ ਜਾਓਗੇ? ਨਹੀਂ ਮੰਨੋਗੇ ਨਾ। ਤੁਹਾਨੂੰ ਪਤਾ ਹੈ ਵੀ ਇਹ ਕੈਮਰਾ ਹੀ ਹੈ, ਇਹ ਘੋੜਾ ਨਹੀਂ ਹੈਗਾ। ਜਿਸ ਦਿਨ ਸਾਨੂੰ ਇਹ ਪਤਾ ਲੱਗ ਗਿਆ ਨਾ ਵੀ ਆਹ ਸ਼ਬਦ ਗੁਰੂ ਗ੍ਰੰਥ ਸਾਹਿਬ ਦਾ ਹੈ ਤੇ ਆਹ ਸ਼ਬਦ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਹੈ, ਉਸ ਦਿਨ ਭਾਵੇਂ ਅਗਲਾ ਜਿੰਨਾ ਮਰਜ਼ੀ ਸਟੇਜ ਉੱਤੇ ਪੜ੍ਹੀ ਜਾਵੇ ਨਾ, ਤੁਸੀਂ ਕਹੋਗੇ ਭਾਈ ਆਹ ਨਾ ਪੜ੍ਹੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਹੈਗੀ। ਕਿਉਂ? ਤੁਹਾਨੂੰ ਪਤਾ ਹੋਏਗਾ ਨਾ। ਸੋ ਮੇਨ ਗੱਲ ਇਹੀ ਹੈ ਕਿ ਸਾਡੇ ਅੰਦਰ ਪ੍ਰਕਾਸ਼ ਹੋਵੇ ਤੇ ਉਹ ਗੁਰਬਾਣੀ ਨੂੰ ਆਪ ਪੜ੍ਹ ਕੇ, ਆਪ ਵਿਚਾਰ ਕੇ ਹੀ ਸਭ ਕੁਝ ਹੋ ਸਕਦਾ ਹੈ। ਗੁਰੂ